ਅਮਰੋਸਰ ਦੇ ਇਲਾਕੇ ਮਕਬੂਲਪੁਰਾ ਵਿਖੇ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਬਾਰੇ ਵਿਸਤਾਰ ਨਾਲ ਜਾਣਕਾਰੀ ਦਿੱਤੀ ACP ਪੂਰਬੀ ਅਮਰitsar ਕਲ ਮਿਤੀ 26 2025 ਦੇਰ ਰਾਤ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਇਆ ਸੀ ਜਿਸ ਵਿੱਚ ਇੱਕ ਵਿਅਕਤੀ ਨਸ਼ੇ ਦੇ ਹਾਲਾਤ ਵਿੱਚ ਮਕਬੂਲਪੁਰਾ ਦੇ ਇਲਾਕੇ ਵਿੱਚ ਘੁੰਮਦਾ ਨਜ਼ਰ ਆਇਆ ਮੌਕੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਐਸਐਚਓ ਮਕਬੂਲਪੁਰਾ ਵੱਲੋਂ ਰੇਡ ਕੀਤਾ ਗਿਆ ਅਤੇ ਇਸ ਵਿਅਕਤੀ ਨੂੰ ਅਪ੍ਰੈਂਡ ਕੀਤਾ ਗਿਆ ਇਸਨੇ ਆਪਣਾ ਨਾਮ ਸ਼ਿਵਚਰਨ ਸਿੰਘ ਵਾਸੀ ਸੁਲਤਾਨਬин ਰੋਡ ਅੰਮ੍ਰਿਤਸਰ ਦੱਸਿਆ ਹੈ। ਇਸਨੇ ਇਹ ਵੀ ਦੱਸਿਆ ਕਿ ਦੇਰ ਰਾਤ ਇਹ ਜਦੋਂ ਪਾਰਟੀ ਮਨਾ ਕੇ ਆਪਣੇ ਦੋਸਤ ਦੇ ਘਰੋਂ ਆ ਰਿਹਾ ਸੀ ਜਿੱਥੇ ਉਸਨੇ ਸ਼ਰਾਬ ਦਾ ਜ਼ਿਆਦਾ ਸੇਵਨ ਕੀਤਾ ਹੋਇਆ ਸੀ ਤੇ ਜਦੋਂ ਉਹ ਆਪਣੇ ਘਰ ਨੂੰ ਲੋਡ ਰਿਹਾ ਸੀ ਤੇ ਕਿਸੇ ਅਣਜਾਣ ਵਿਅਕਤੀ ਵੱਲੋਂ ਉਸ ਦਾ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਨਿੱਤ ਕਰ ਦਿੱਤਾ ਗਿਆ। ਇਸ ਨੂੰ ਕਨਫਰਮ ਕਰਨ ਵਾਸਤੇ ਐਸਐਚਓ ਮਕਬੂਲਪੁਰਾ ਦੀ ਟੀਮ ਵੱਲੋਂ ਇਸ ਦਾ ਡਾਕਟਰੀ ਇਲਾਜ ਕਰਾਇਆ ਗਿਆ। ਜਿਸ ਵਿੱਚ ਡਾਕਟਰ ਸਾਹਿਬ ਦੀ ਜਿਹੜੀ ਰਿਪੋਰਟ ਆਈ ਸੀ ਉਸ ਵਿੱਚ ਇਹ ਦਰਸਾਇਆ ਗਿਆ ਕਿ ਇਸ ਦੇ ਬਲੱਡ ਵਿੱਚ ਕੇਵਲ ਤੇ ਕੇਵਲ ਐਲਕੋਹਲ ਦਾ ਕੰਟੈਂਟ ਹੀ ਪਾਇਆ ਗਿਆ ਹੈ ਤੇ ਇਸ ਤੇ ਕਾਰਵਾਈ ਕਰਦੇ ਹੋਏ ਧਾਰਾ 128 ਬੀ ਐਨ ਐਸ ਐਸ ਦੇ ਅਧੀਨ ਇਸ ਨੂੰ ਬੁੱਕ ਕੀਤਾ ਗਿਆ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਸਾਡੇ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ ਇਸ ਨੂੰ ਪ੍ਰਭਾਵਿਤ ਕਰਨ ਵਾਸਤੇ ਇਸ ਕਿਸੇ ਸ਼ਰਾਬਤੀ ਅਨਸਰ ਵੱਲੋਂ ਇਸ ਵੀਡੀਓ ਨੂੰ ਅਪਲੋਡ ਕੀਤਾ ਗਿਆ ਤਾਂ ਕਿ ਇਹ ਜਿਹੜੀ ਮੁਹਿੰਮ ਹੈ ਇਸ ਨੂੰ ਜਿਹੜਾ ਹੈਗਾ ਲੋਕਾਂ ਨੂੰ ਇਹਦੇ ਅਗੇਂਸਟ ਕੀਤਾ ਜਾਵੇ ਤੇ ਮੈਂ ਆਪ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਆ ਕਿ ਜਦੋਂ ਵੀ ਇਦਾਂ ਦੀ ਕੋਈ ਵੀਡੀਓ ਅਪਲੋਡ ਹੁੰਦੀ ਆ ਉਹਦੇ ਫੈਕਟਸ ਨੂੰ ਚੰਗੀ ਤਰ੍ਹਾਂ ਜਾਣਿਆ ਜਾਵੇ ਤਾਂ ਹੀ ਉਸ ਤੋਂ ਬਾਅਦ ਉਸਤੇ ਕਮੈਂਟ ਕੀਤਾ ਜਾਵੇ ਧੰਨਵਾਦ